ਸਮਾਨ ਵਾਲੇ ਜਵਾਈ ਆਇਆ ਸੀ ਸੋਰੇ ਪਰ ਜਦੋਂ ਸਵੇਰੇ ਉੱਠਿਆ ਤਾਂ ਉੱਡੇ ਹੋਸ਼ ਕੱਲ ਬੀਤੀ ਰਾਤ ਅੰਮ੍ਰਿਤਸਰ ਤੋਂ ਸੋਰੇ ਘਰ ਬਟਾਲੇ ਦੇ ਵਿੱਚ ਆਏ ਇੱਕ ਜਵਾਈ ਵੱਲੋਂ ਜਦੋਂ ਰਾਤ ਨੂੰ ਕਾਰ ਸੋਰੇ ਘਰ ਦੇ ਬਾਹਰ ਲਗਾਈ ਜਾਂਦੀ ਹੈ ਤਾਂ ਸਵੇਰੇ ਉਹ ਉੱਥੇ ਪਹੁੰਚਦਾ ਹੈ ਤਾਂ ਹੈਰਾਨ ਹੋ ਜਾਂਦਾ ਹੈ ਕਿਉਂਕਿ ਕਾਰ ਦੇ ਵਿੱਚੋਂ ਰਾਤ ਨੂੰ ਕਾਗਜ਼ ਕੱਟ ਕੇ ਤਾਂ ਘਰ ਲਿਆ ਜਾਂਦਾ ਹੈ ਪਰ ਜਦੋਂ ਸਵੇਰੇ ਵਾਪਸ ਜਾਣ ਦੇ ਲਈ ਉੱਥੇ ਪਹੁੰਚਦਾ ਹੈ ਕਾਗਜ਼ ਤਾਂ ਉਸਦੇ ਹੱਥ ਵਿੱਚ ਹੀ ਸਨ ਪਰ ਕਾਰ ਉੱਥੇ ਮੌਜੂਦ ਨਹੀਂ ਸੀ ਜਿਸ ਨੂੰ ਦੇਖ ਕੇ ਘਬਰਾ ਕੇ ਉਹ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਸੀਸੀਟੀਵੀ ਵੀ ਖੰਗਾਲੇ ਜਾਂਦੇ ਹਨ ਕਿ ਕਿਸ ਤਰੀਕੇ ਦੇ ਨਾਲ ਸ਼ਰਿਆਮ ਚੋਰ ਥੋਰੀ ਕਰਕੇ ਕਾਰ ਨੂੰ ਲੈ ਕੇ ਜਾ ਰਹੇ ਹਨ ਲਗਾਤਾਰ ਬਟਾਲਾ ਗੁਰਦਾਸਪੁਰ ਅੰਦਰ ਸਿੰਘ ਕੀ ਘਟਨਾ ਹੈ ਰਾਤ ਨੂੰ ਅਤੀ ਸਰ ਮੈਂ ਅੰਮ੍ਰਿਤਸਰ ਤੋਂ ਆਇਆ ਤੇ ਮੈਂ ਆਪਣੀ ਵਾਈਫ ਨੂੰ ਉੱਥੇ ਸੋਹਰੇ ਆਪਣੇ ਛੱਡਣ ਆਇਆ ਤੇ ਆਇਆ ਤੇ ਮੈਂ ਗੱਡੀ ਲਗਾ ਕੇ ਆਪਣਾ ਸਮਾਨ ਸੁੱਟ ਲਾ ਦਿੱ ਗਿਆ ਰਾਤੀ ਤੇ ਮੈਨੂੰ ਕਾਗਜ਼ਾਂ ਦਾ ਯਾਦ ਭੁੱਲ ਗਿਆ ਇਹਦੇ ਮੈਂ ਕਾਗਜ਼ ਰਾਤੀ ਜਾ ਕੇ ਰਾਤ ਨੂੰ ਲੈ ਕੇ ਆਂ ਕੋਈ 3:30 11:00 ਵੀ ਤਕਰੀਬ ਮੈਂ ਕਿਹਾ ਚਲ ਕਾਗਜ਼ ਉੱਪਰ ਰੱਖ ਲੈਣੇ ਤੇ ਸਵੇਰੇ ਸਾਸੂ ਮੈਂ ਉੱਠੇ ਕੋਈ 5:00 5:00 ਵਾਸ਼ਰੂਮ ਲਈ ਤੇ ਉਹ ਗਏ ਤੇ ਮੈਨੂੰ ਵਾਹਰੇ ਗੱਡੀ ਕਿੱਥੇ ਲਗਾਈ ਮੈਂ ਗੱਡੀ ਤੇ ਮੰਮੀ ਸਾਹਮਣੇ ਕਹਿੰਦੇ ਸਾਹਮਣੇ ਤਾਂ ਹੈ ਕੁਝ ਨਹੀਂ ਤੂੰ ਜਾ ਕੇ ਦੇਖ ਕੇ ਆ ਗੱਡੀ ਦੇਖੀ ਤੇ ਸਰ ਗੱਡੀ ਨਹੀਂ ਹੈਗੀ ਕਿਹੜੀ ਗੱਡੀ ਸੀ ਗੱਡੀ ਸਰ ਸ਼ੈਵਲਟ ਬੀਡਗੀ ਜੀ 2016 ਮਾਡਲ ਡੀਜ਼ਲ ਗੱਡੀ ਕਿੰਨੇ ਵੇਲੇ ਲਾਈਏ ਮੈਂ ਤਾਂ ਸਰ ਲਾਤੀ ਸਵੇਰ 7:30 ਵੇ ਐਮ ਅੰਮ੍ਰਿਤ ਸਰ ਵਾਗੀ ਮੈਂ ਡਾਇਰੈਕਟ ਅੱਥੇ ਲਾਤੀ ਸਮਾਨ ਸਮੂਹ ਕੱਢਿਆ ਮੈਂ ਦੋ ਦਿਨ ਵਰੀ ਗਿਆ ਵਾਂ ਤੇ ਸਮਾਨ ਸਮੂਹ ਕੱਢਿਆ ਮੈਂ ਸਮਾਨ ਕੱਢ ਕੇ ਲਿਆ ਬੀਬੀ 02 DA 7834 ਸਰ ਕੋਈ ਸੀਸੀਟੀਵੀ ਉਹਦੀ ਵੀਡੀਓ ਦੇਖੀ ਸੀਸੀਟੀਵੀ ਸਰ ਮੈਂ ਕਢਾਈਆਂ ਫੁਟੇਜ ਹੋਈਆਂ ਜਾਂਦੇ ਵਿੱਚ ਆਏ ਨੇ ਪਤਾ ਨਹੀਂ ਕਿੰਨੇ ਜਾਣੇ ਨੇ ਜਾਂਦੇ ਵਿੱਚੋਂ ਨਿਕਲੇ ਇੱਕ ਨਹੀਂ ਪਤਾ ਨਹੀਂ ਲੋਕ-ਲੋਕ ਤੋੜਿਆ ਕੀ ਕੀਤਾ ਮੁੜ ਕੇ 10 ਮਿੰਟ ਨਹੀਂ ਲਾਇਆ ਹਟ ਲਈ ਗੱਡੀ ਲੱਗੇ ਚੱਨ ਲੱਗੇ ਜਾ ਰਹੀ ਹੈ ਤੇ ਗੱਡੀ ਪਿੱਛੇ ਜਾ ਰਹੀ ਹੈ ਇਹ ਸਰ ਰਹੀ ਹੈ तकरीबन 3:30 ਤੋਂ 40 ਮਿੰਟ ਦੇ ਵਿੱਚ ਵਿੱਚ ਦੀ ਤਾਂ ਬਲੈਂਡ ਸਰ ਮੈਂ ਸੋਰੀ ਕੀਤੀ ਆ 100 ਨੰਬਰ ਤੇ ਕਾਲ ਕੀਤਾ ਸੀ ਮੁੜ ਕੇ ਮੈਨੂੰ ਫੋਨ ਆਇਆ ਸੀ ਉਧਰੋਂ ਥਾਣੇ ਤੋਂ ਤੇ ਉਹ ਲੈ ਕੇ ਵਗੈਰਾ ਲੈ ਕੇ ਗਏ ਸਰ ਆਹਦੀ ਸੋਰੀ ਜੀ ਆਪਣੀ ਮੈਂ ਸੋਰੀ ਆ ਸਰ ਛੱਡਣ ਆਇਆ ਹਾਂ ਵਾਈਫ ਨੂੰ ਜੀ